ਪੈਣੀਆਂ ਅਗਲੇ ਸਾਲ ਬਾਬਾ ਗੁਰਦਾਸ ਜੀ ਦੇ ਸਾਲਾਨਾ ਜੋੜ ਮੇਲੇ ਤੇ। ਦਿਆਲਪੁਰੀਆ ਜੱਗਾ ਤੇ ਦੁੱਲਾ ਕਹਿੰਦੇ ਗੱਗੋ ਮੂਸੇ ਪਿੰਡ ਵਾਲਾ, ਦੁਨੀਆ ਦੇ ਸਟਾਰ ਕਬੱਡੀ ਦੇ ਖੇਡ ਮੈਦਾਨ ਦੇ ਜਾ ਗਏ ਆ।
ਬਸ ਕਰੋ ਬਸ।
ਹੁਣ ਕੋਈ ਦੇਰੀ ਨਹੀਂ ਹੋਵੇਗੀ, ਭੋਲਿਆ ਮਾਰੋ ਵਿਸਲਾਂ ਤੇ ਜਿਹੜਾ ਮੁਕਾਬਲਾ ਆਪਾਂ ਸ਼ੁਰੂ ਕਰਾ ਦਈਏ। ਤੇ ਅੱਜ ਦਾ ਜਿਹੜਾ ਲਾਈਵ ਮੇਰਾ ਖਿਆਲ ਹੈ ਉਹ ਮਾਝਾ ਕਬੱਡੀ ਆਪਣੇ YouTube channel Soni ਛੰਨਾ ਵਾਲੇ ਦੇ ਪੇਜ ਤੇ ਚਲਾਇਆ ਜਾਣਾ। ਆਪਾਂ ਦਿਲੋਂ ਸਤਿਕਾਰ ਕਰਦੇ ਹਾਂ, ਜਿੱਥੇ ਲਾਈਵ ਨਹੀਂ ਉੱਥੇ ਸੋਨੀ ਛੰਨਾ ਵਾਲਾ ਹੁੰਦਾ, ਅਪਡੇਟ ਵੀ ਪਾਉਂਦਾ ਤੇ ਨਾਲ ਲਾਈਵ ਵੀ ਕਰ ਦਿੰਦਾ। ਦਿਲੋਂ ਸਤਿਕਾਰ ਕਰਦੇ ਹਾਂ।
ਹਨੇਰਾ ਹੈ, ਛੇਤੀ ਕਰੋ। ਹਾਂ।
ਗੋਪੀ ਸਾਹਿਬ, ਤੂੰ ਤਾਂ ਮੈਨੂੰ ਡਰਾਈ ਜਾਂਦਾ, ਮੈਂ ਤਾਂ ਮੇਰੇ ਖਿਆਲ ਪਰਲੇ ਬੰਨੇ ਵੀ ਬਹਿਣਾ, ਉੱਥੇ ਵੀ ਰੇਂਜ ਆਊਗੀ। ਜਿੱਡੀ ਪਿਆਰੀ ਸਾਊਂਡ ਹੈ, ਟੱਕਰ ਸਿਰੇ ਦੀ ਹੈ। ਬੋਲਿਆ ਟਾਸ ਵਿਨਰ ਕਿਹੜੀ ਟੀਮ ਹੈ? ਟਾਸ ਵਿਨਰ ਟੀਮ
ਘਰਿਆਲਾ ਕਲਸੀ ਦੀ।
ਮਾਝਾ ਖਾਲਸਾ ਘਰਿਆਲਾ, ਮਾਝਾ ਖਾਲਸਾ ਘਰਿਆਲਾ ਪਹਿਲੀ ਰੇਡ। ਮਾਝਾ ਖਾਲਸਾ ਘਰਿਆਲਾ ਮਹਾਂਪੁਰਖਾਂ ਦੀ ਟੀਮ ਆ, ਜਸਵਿੰਦਰ ਕਲਸੀ ਕੋਚ ਆ ਭਰਾ, ਉਹਦੀ ਟੀਮ ਹੈ। ਪਹਿਲੀ ਰੇਡ ਦੇਖਾਂਗੇ, ਭੂਰਿਆਂ ਵਾਲਾ ਭੀਮ ਪਾਉਂਦਾ ਜਾਂ ਲੁੱਧਰ ਪਟਿਆਲੇ ਵਾਲਾ ਤੇ ਜਾਂ ਜੈਮਲ ਸੰਘਾ ਤੇ ਜਾਂ ਤਾਬੇ ਦੇ ਹਿੱਸੇ ਰੇਡ ਆਉਂਦੀ ਦੇਖਾਂਗੇ। ਪਹਿਲੀ ਰੇਡ ਕਿਹੜਾ ਗੱਭਰੂ ਪਾਉਣ ਵਾਸਤੇ ਅੱਗੇ ਵਾਧਾ ਹੋਇਆ ਹੈ? ਫੂਲਾ ਬਰਨਾਲੇ ਵਾਲਾ। ਚਲੋ ਗੱਭਰੂ ਦਾ ਪਹਿਲੀ ਰੇਡ ਪਾਉਣ ਵਾਸਤੇ, ਇਹਦਾ ਬਰਨਾਲਾ ਪਿੰਡ ਤੇ ਫੂਲਾ ਨਾਮ ਹੈ। ਇੱਕ ਮਿੰਟ ਤੇ ਕਿਰਪਾ ਕਰਕੇ ਕਲੀ ਵਾਲੀ ਲਾਈਨ ਛੱਡ ਦਿਓ ਯਾਰ। ਤੇ ਇੱਕ ਜ਼ਰੂਰੀ ਬੇਨਤੀ ਹੈ ਮੇਲਾ ਪ੍ਰਬੰਧਕ ਕਮੇਟੀ ਨੂੰ ਵੀਰ ਜੀ, ਲੰਮਾ ਚੱਲ ਗੱਭਰੂ ਦਾ ਫੂਲਾ ਇਸ ਸਮੇਂ ਖੇਡ ਮੈਦਾਨ ਤੇ ਰੇਡ ਪਾਉਣ ਨੂੰ ਵਧਿਆ ਹੋਇਆ ਹੈ। ਤਿਆਰ ਤਿਆਰ ਹੈ, ਇੱਕ ਕੰਨੀ ਤੇ ਜਗਣਾ ਤਿਆਰ ਹੈ। ਦੇਖਦੇ ਕੌਣ ਗੱਭਰੂ ਕਹਿੰਦੇ ਜੱਫਾ ਲਾ ਕੇ ਬੱਲੇ ਬੱਲੇ ਕਰਾਉਂਦਾ ਹੈ। ਜਗਣੇ ਦੇ ਨਾਲ ਹੋ ਗਈਆਂ ਹੱਥ ਜੋੜੀਆਂ। ਇਹ ਮੁੰਡੇ ਦਾ ਲੱਧੂ ਪਿੰਡ ਹੈ, ਬਲਕਾਰੇ ਬਣਦਾ ਚੰਡਿਆ ਹੋਇਆ ਚੇਲਾ ਵਰਗਾ, ਜੱਫਾ ਨਹੀਂ ਲਾ ਸਕਿਆ ਤੇ ਪੁਆਇੰਟ ਇਸ ਸਮੇਂ ਕਹਿੰਦੇ ਧਾਵੀ ਦੇ ਹਿੱਸੇ ਜੁੜਦਾ ਹੋਇਆ। ਪੁਆਇੰਟ ਧਾਵੀ ਦਾ। ਅਗਲੀ ਰੇਡ ਤੱਕਦੇ ਕਹਿੰਦੇ ਸੇਵਕ ਤਲਵੰਡੀ ਸੋਭਾ ਸਿੰਘ ਪਿੰਡ ਹੈ ਗੱਭਰੂ ਦਾ। ਖੇਡ ਮੈਦਾਨ ਜਿਹੜਾ ਹੁਣ ਅਗਲੀ ਰੇਡ ਪਾਉਣ ਵਾਸਤੇ ਵਾਧਾ ਹੋਇਆ ਹੈ। ਖੇਡ ਕਬੱਡੀ ਫੁਰਤੀ ਦੀ, ਕੰਮ ਭਿੜਨਾ ਝੋਟੇ ਦਾ, ਜੀਦਾਰੀ ਦੀ ਖੇਡ ਤੇ ਪੱਕਾ ਸਾਧ ਲਗੋਟੇ ਦਾ। ਸ਼ੇਰਾ ਕਹਿੰਦੇ ਸਭਰਾ ਪਿੰਡ ਵਾਲਾ ਹੈ, ਨਾਲ ਬਰਨਾਲੇ ਪਿੰਡ ਵਾਲਾ ਗੱਭਰੂ ਤਿਆਰ ਬਰ ਤਿਆਰ ਹੈ। ਟੱਕਰ ਸਿਰੇ ਦੀ ਹੈ। ਖੇਡ ਮੈਦਾਨ 'ਚ ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਾਉਂਦਾ, ਇਹ ਤੱਕ ਦੇ ਗੱਭਰੂ ਕਹਿੰਦੇ ਸਭਰਾ ਪਿੰਡ ਵਾਲਾ ਸ਼ੇਰਾ ਕਬੱਡੀ ਦਾ ਕਹਿੰਦੇ ਬਾਬਾ ਬੋਹੜ ਜੋਤਾ ਸਭਰਾ ਮੰਨਿਆ ਗਿਆ। ਪਹਿਲੀ ਰੇਡ ਤੇ ਕਹਿੰਦੇ ਲਾ ਕੇ ਜੱਫਾ ਬੱਲੇ ਬੱਲੇ ਕਰਾਈ ਹੈ ਤੇ ਪੁਆਇੰਟ ਮਾਝਾ ਖਾਲਸਾ ਘਰਿਆਲੇ ਦੇ ਖਾਤੇ ਜੁੜਦਾ ਹੋਇਆ। ਲੁੱਦਰ ਪਟਿਆਲੇ ਵਾਲਾ ਇਸ ਸਮੇਂ ਅਗਲੀ ਰੇਡ ਪਾਉਣ ਵਾਸਤੇ ਵਧਿਆ ਹੋਇਆ ਹੈ। ਪਟਿਆਲੇ ਵਾਲੇ ਲੁੱਦਰ ਦੀ ਰੇਡ ਤੇ ਚਾਰ ਤਿਆਰ ਬਰ ਤਿਆਰ ਨੇ। ਜਗਣਿਆ ਹਿਸਾਬ ਲਾ ਲਾ ਵੀ ਜ਼ੀਰੋ ਹੀ ਆ ਜੀ, 2.5 ਤੇ ਜ਼ੀਰੋ ਹੀ ਆ, 2.5 ਤੇ ਜ਼ੀਰੋ ਹੀ ਆ। ਲੰਮਿਆ ਆਓ ਦੇਖ, 2 ਨੰਬਰ ਤੋਂ ਕੱਢ ਲਿਆ ਗੱਭਰੂ ਨੇ ਅੱਗੇ। ਤੱਕ ਦੇ ਖੇਡ ਮੈਦਾਨ 'ਚ ਸਿਰੇ ਦੀ ਟੱਕਰ ਤੇ ਪੁਆਇੰਟ ਕਹਿੰਦੇ ਧਾਵੀ ਦੇ ਹਿੱਸੇ ਜੁੜਦਾ ਹੋਇਆ। ਤੇ ਜੇ ਖੇਡਣੀ ਹੋਵੇ ਕਬੱਡੀ, ਦੁੱਧ ਡੇਅਰੀਆਂ ਨਹੀਂ ਪਾਈਦਾ, ਕੋਈ ਬਾਗ ਤੇ ਛੱਡਣਾ ਪੈਂਦਾ ਮੇਘ ਰਜਾਈ ਦਾ। ਜੇਠ ਹਾੜ ਵਿੱਚ ਧੁੱਪਾਂ ਦੀ ਸਹਿਣੀ ਪੈਂਦੀ ਮਾਰ ਮਿੱਤਰੋ, ਸੌਖੇ ਬਣਨਾ ਨਹੀਂ ਕਬੱਡੀ ਦੇ ਸਟਾਰ ਮਿੱਤਰੋ, ਸੌਖੇ ਬਣਨਾ ਨਹੀਂ ਕਬੱਡੀ ਦੇ ਸਟਾਰ ਮਿੱਤਰੋ। ਲਗਾਤਾਰ ਦੂਜਾ ਜੱਫਾ, ਉਹ ਵੀ ਸ਼ੇਰੇ ਸਭਰਾ ਪਿੰਡ ਵਾਲੇ ਦਾ, ਕਬੱਡੀ ਦੇ ਬਾਬਾ ਬੋਹੜ ਜੋਤੇ ਸਭਰਾ ਦੇ ਪਿੰਡ ਦਾ। ਲੈ ਵੀ ਖੇਡ ਮੈਦਾਨ 'ਚ ਅਗਲੀ ਰੇਡ ਸੰਘਿਆਂ ਵਾਲਾ ਪਾਉਣ ਵਾਸਤੇ ਵਾਧਾ ਹੋਇਆ। 2 ਨੰਬਰ ਤੋਂ ਹਲਕਾ ਟੱਚ ਤੇ ਕੁਲਵੀਰ ਸਿੱਖੀ ਦੀ ਵਿਸਲ ਫੈਸਲਾ ਕਰ ਗਈ ਹੈ ਕਿ ਪੁਆਇੰਟ ਇਸ ਸਮੇਂ ਧਾਵੀ ਦੇ ਹਿੱਸੇ ਜੁੜਦਾ ਹੋਇਆ ਹੈ। ਪੁਆਇੰਟ ਧਾਵੀ ਦਾ। ਚਲੋ ਗੱਭਰੂਆ, ਪਾ ਅਗਲੀ ਰੇਡ। ਇਹ ਆ ਕਹਿੰਦੇ ਦਿਆਲਪੁਰੀਆ ਜੱਗਾ, ਜੱਗਾ ਜੰਮਿਆ ਤੇ ਮਿਲਣ ਵਧਾਈਆਂ। ਵੱਡਾ ਹੋ ਕੇ ਕਬੱਡੀ ਖੇਡਦਾ ਹੈ। ਇਹ ਮੱਖਣ ਸੰਧੂ ਨੂੰ ਆਪਣਾ ਗੁਰੂ ਮੰਨਦਾ ਹੈ। ਇਹ ਮੁੰਡਾ ਕਹਿੰਦੇ ਗਰੀਬੀ ਦੀ ਹਿੱਕ ਪਾੜ ਕੇ ਖੇਡ ਮੈਦਾਨ ਦੇ ਵਿੱਚ ਆਇਆ ਹੈ। ਬੁਲਟ ਨਾਲ ਸਨਮਾਨ ਹੋਇਆ। ਅੰਮ੍ਰਿਤਪਾਲ ਸਰਪੰਚ ਦਿਆਲਪੁਰੀਏ ਨੇ ਮੁੰਡੇ ਨੂੰ ਕਹਿੰਦੇ ਬੁਲਟ ਦੇ ਕੇ ਮਾਨ ਸਨਮਾਨ ਕੀਤਾ ਹੈ ਤੇ ਡਬਲ ਟੱਚ ਦੇ ਇਸ਼ਾਰੇ ਤੇ ਪੁਆਇੰਟ ਕਹਿੰਦੇ ਬਾਬਾ ਆਤਮਾ ਸਿੰਘ ਜੀ ਕਬੱਡੀ ਕਲੱਬ ਘਰਿਆਲੇ ਦੇ ਖਾਤੇ ਜੁੜਦਾ ਆਇਆ ਹੈ। ਬਾਬਾ ਆਤਮਾ ਸਿੰਘ ਜੀ ਕਬੱਡੀ ਕਲੱਬ ਕੋਚ ਘਰਿਆਲਾ ਬਲਕਾਰੇ ਬੰਨ੍ਹਦਾ ਪਿਆਰ ਮਿੰਟੂ ਨੰਬਰਦਾਰ ਰਾਣੀ ਵਾਲਾ ਕੈਨੇਡਾ ਵਾਲੇ ਦੇ ਨਾਲ ਹੈ, ਸਰਵਣ ਔਲਖ ਦੇ ਨਾਲ ਹੈ, ਹਰਿੰਦਰ ਸਾਹਿਬ ਔਲਖ ਡਿਆਲ ਜਰਮਨੀ ਵਾਲਾ ਮਾਣ ਕਰਦਾ ਬਲਕਾਰੇ ਬੰਨ੍ਹ ਦੀ ਟੀਮ ਤੇ। ਲਾਲੀ ਜਰਮਨੀ ਦੇ ਗੁਰਪਤਵੰਤ ਸੰਧਾ ਵਾਲੀ ਹੈ, ਖੇਡ ਕਬੱਡੀ ਨੂੰ ਮਾਣ ਦਿੰਦੇ ਆ। ਆਹ ਤੱਕ ਦੇ ਪੁਆਇੰਟ ਸਮੇਂ ਧਾਵੀ ਦੇ ਸੀ। 15, 16 ਤੇ 17 ਦਸੰਬਰ ਰਾਣੀ ਵਾਲਾ ਦਾ ਵੱਡਾ ਕਬੱਡੀ ਕੱਪ ਹੋਵੇਗਾ। 17 ਤਰੀਕ ਨੂੰ ਰਾਣੀ ਵਾਲਾ ਦੇ ਵਿੱਚ ਨੰਬਰਦਾਰਾਂ ਦੇ ਲਾਣੇ ਨੇ ਕਹਿੰਦੇ ਬੁਲਟ ਦੇਣੇ ਬੈਸਟਾਂ ਨੂੰ। ਆਹ ਤੱਕ ਦੇ ਖੇਡ ਮੈਦਾਨ 'ਚ ਕਹਿੰਦੇ ਦੁੱਲਾ ਗੱਗੋ ਬੂਹੇ ਵਾਲਾ, ਦੁੱਲਾ ਖੇਡ ਮੈਦਾਨ 'ਚ ਅਗਲੀ ਰੇਡ ਪਾਉਣ ਵਾਸਤੇ ਵਾਧਾ ਹੋਇਆ। ਬਰਨਾਲੇ ਵਾਲਾ ਤਿਆਰ ਬਰ ਤਿਆਰ ਖੜਾ, ਤੱਕ ਦੇ ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਾਉਂਦਾ, ਪਰ ਦੁੱਲਾ ਫੜਨਾ ਬਾਹਲਾ ਔਖਾ ਹੈ। ਇਹ ਗੱਗੋ ਬੂਹੇ ਪਿੰਡ ਵਾਲਾ ਫੜਨਾ ਬਾਹਲਾ ਔਖਾ ਹੈ। ਟੱਕਰ ਸਿਰੇ ਦੀ ਹੈ। ਖੇਡਾਂ ਖੇਡ ਖੇਡ ਗੱਭਰੂ ਜਵਾਨ ਹੁੰਦੇ ਨੇ। ਖੇਡ ਕਬੱਡੀ ਹੈ। ਨਵੀਂ ਨੌਜਵਾਨ ਰੁਕ ਜਾ ਹੁਣ। ਆਹ ਤਕੜੇ ਖੇਡ ਵਿੱਚ ਛੋਟਾ ਜਿਹਾ ਬੱਚਾ ਹੈ। ਅਗਲਾ ਚੱਕਰ ਲਾ ਕੇ ਰੁਕ ਜਾ ਯਾਰ, ਤੇਰੇ ਵੀ ਬਹੁਤ ਜ਼ੋਰ ਲੱਗਾ ਕਬੱਡੀ ਵਾਲਿਆਂ ਨੂੰ। ਭਰਾ ਤੱਕਦੇ ਖੇਡ ਮੈਦਾਨ 'ਚ ਤਾਬੇ ਦੀ ਰੇਡ। ਲੰਮਿਆ ਦੇਖ ਤੇਰਾ ਗਵਾਂਢੀ ਹੈ ਇਹ ਆ ਲੰਮਾ ਕਹਿੰਦੇ ਠੱਠੇ ਪਿੰਡ ਵਾਲਾ, ਲੰਮਾ ਠੱਠੇ ਪਿੰਡ ਵਾਲਾ, ਪਰ ਤਾਬਾ ਕਿੱਥੇ ਲੋਟ ਆਉਂਦਾ। ਪੁਆਇੰਟ ਕਹਿੰਦੇ ਧਾਵੀ ਦੇ ਹਿੱਸੇ ਜੁੜਦਾ ਹੋਇਆ। ਚਲੋ ਸੇਵਕਾ ਪਾ ਅਗਲੀ ਰੇਡ, ਸੇਵਕ ਖੇਡ ਮੈਦਾਨ ਚ ਅਗਲੀ ਰੇਡ ਪਾਉਣ ਵਾਸਤੇ ਤਲਵੰਡੀ ਵਾਲਾ ਸੇਵਕਾ ਪਹਿਲੀ ਰੇਡ ਤੇ ਜੱਫਾ ਖਾ ਲਿਆ, ਹੁਣ ਜੱਫਾ ਨਹੀਂ ਖਾਣਾ। ਹੁਣ ਗੱਭਰੂਆ ਤਗੜਾ ਖੇਡ ਮੈਦਾਨ ਦੇ ਵਿੱਚ, ਪਰ ਮੈਨੂੰ ਲੱਗਦਾ ਸਭਰਾਂ ਵਾਲਾ ਆਹ ਮੁੱਠੀਆਂ ਚੁੱਕੀ ਫਿਰਦਾ। ਤੱਕ ਦੇ ਮੁੰਡੇ ਨੇ ਫੜਿਆ ਹੋਇਆ ਗੁੱਟ, ਲੱਗੀ ਹੋਈ ਕੈਂਚੀ ਦਾ ਸੈਂਟਰ ਜੇਲ੍ਹ ਹੁੰਦੀ ਹੈ। ਬਗਾਨੇ ਪੁੱਤ ਇਸ ਤਰ੍ਹਾਂ ਵੇਲ ਸੁੱਟਦੇ ਜਿੱਦਾਂ ਚਕਲੇ ਤੇ ਰੋਟੀ ਵੇਲ ਹੁੰਦੀ ਹੈ। ਸੇਵਕਾ ਜੇ ਦੂਜੀ ਰੇਡ ਦੂਜਾ ਜੱਫਾ ਆਹ ਤੱਕ ਦੇ ਖੇਡ ਮੈਦਾਨ ਦੇ ਵਿੱਚ ਕਹਿੰਦੇ ਬਰਨਾਲੇ ਪਿੰਡ ਫੂਲਾ ਖੇਡ ਮੈਦਾਨ 'ਚ ਰੇਡ ਪਾਉਣ ਹੋ ਰਿਹਾ ਹੈ। ਸਿੱਖ ਸਰਦਾਰ ਗੱਭਰੂ ਦੀ ਰੇਡ ਪਈ ਹੋਈ ਹੈ। ਚਾਰ ਤਿਆਰ ਬਰ ਤਿਆਰ ਨੇ ਤੇ ਜਗ੍ਹਾ ਤੋਂ ਚੱਲਦੀ ਆਈ ਉਹ ਕਹਿੰਦੇ ਜਗੜਾ ਲੱਧੂ ਪਿੰਡ ਦਾ ਲਾ ਜੱਫਾ ਬੱਲੇ ਬੱਲੇ ਕਰਾਉਂਦਾ ਹੈ। ਆ ਛੋਟੇ ਜਿਹੇ ਬੱਚੇ ਨੇ ਬਈ ਰੇਸ ਲਈ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਜੰਮੀ ਜੋਗਿਓ 5, 10, 20 ਜ਼ਰੂਰ ਇਸ ਬੱਚੇ ਦਾ ਮਾਨ ਸਨਮਾਨ ਕਰਨਾ ਹੈ। ਇਹਨੇ ਰੇਸ ਵੀ ਲਾਈ ਹੈ, ਇਹ ਫੁੱਟਬਾਲ ਦੀ ਟੀਮ ਦੇ ਕੀ ਸਿਲੈਕਸ਼ਨ ਹੋਈ ਹੈ। ਆਹ ਤੱਕ ਦੇ ਖੇਡ ਮੈਦਾਨ ਦੇ ਵਿੱਚ ਇੱਥੇ ਰੱਖੋ ਨੌਜਵਾਨਾਂ। ਸੱਤੂ ਭੱਜੋ ਭੱਜ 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 ਸੱਤੂ ਭੱਜ ਸੱਤੂ ਭੱਜ ਸੱਤੂ ਭੱਜ ਸੱਤੂ ਭੱਜ। ਪੁਆਇੰਟ ਧਾਵੀ ਦੇ ਹਿੱਸੇ ਜੁੜਦਾ ਹੋਇਆ, ਪੁਆਇੰਟ ਧਾਵੀ ਦਾ। ਖੇਡ ਖੇਡਾਂ ਵਿੱਚੋਂ ਵੱਡੀ, ਜਿਹਨੂੰ ਕਹਿੰਦੇ ਆ ਕਬੱਡੀ, ਖੇਡੀ ਜਾਂਦੀ ਆ ਲਾ ਕੇ ਪੂਰਾ ਤਾਣ ਮਿੱਤਰੋ। ਕੌਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ, ਆਓ ਕੌਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ। ਠੱਠੇ ਵਾਲੇ ਦੇ ਮੈਚ ਵਧੀਆ ਲੱਗਦਾ ਕਿ ਤਾੜੀ ਮਾਰ ਕੇ ਦੱਸੋ ਜ਼ਰੂਰੀ। ਛੋਟਾ ਲੁੱਤਰ ਪਟਿਆਲੇ ਵਾਲਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਬੁਲਟ ਮਾਣੇਕੇ ਪਿੰਡ ਵਾਲਾ। ਵਾਹ ਬੁਲਟ, ਉਹ ਕਾਹਦਾ ਬੁਲਟ ਜਿਹਦੇ ਗੇਅਰ ਨਹੀਂ ਉਲਟਾ। ਇਹ ਵੀ ਨੌਜਵਾਨ ਕਹਿੰਦੇ ਜਦੋਂ ਰੇਸ ਲਾਉਂਦਾ ਨਾ ਫਿਰ ਇਹਨੂੰ ਵੀ ਫੜ ਕੇ ਰੋਕਣਾ ਪੈਂਦਾ। ਪਰ ਤੱਕ ਦੇ ਦਿਆਲਪੁਰੀਆ ਜੱਗਾ ਖੇਡ ਮੈਦਾਨ ਦੇ ਰੇਡ ਪਾਉਣ ਨੂੰ ਵਧਿਆ ਹੋਇਆ, ਕਦੀ ਸੱਜੇ ਕਦੀ ਖੱਬੇ। ਆਹ ਸਿਰੇ ਦੀ ਟੱਕਰ ਇੱਥੇ ਰੱਖ ਮਾਜਨਾ ਜੱਗਾ ਫੜਨਾ ਨੂੰ ਖਾਲਾ ਜੀ ਦਾ ਵਾੜਾ ਨਹੀਂ। ਇਹ ਮੱਖਣ ਸੰਧੂ ਮੱਖੀ ਕਲਾਂ ਪਾ ਗਈ ਰੇਡ। ਛੋਟਾ ਕਹਿੰਦੇ ਗੱਭਰੂ ਖੇਡ ਮੈਦਾਨ 'ਚ ਛੋਟਾ ਸੰਘਾ, ਇੱਕ ਯਾਦਵਿੰਦਰ ਸੰਘਾ, ਇੱਕ ਆਹ ਕਹਿੰਦੇ ਜੈਮਲ ਸੰਘੇ ਪਿੰਡ ਦਾ ਰੇਡ ਪਾਉਣ ਨੂੰ ਵਧਿਆ ਹੋਇਆ। ਲੰਮਾ ਠੱਠੇ ਵਾਲਾ ਟਰਾਈਆਂ ਕਰਦਾ, ਪਰ ਪੁਆਇੰਟ ਕਹਿੰਦੇ ਧਾਵੀ ਦੇ ਹਿੱਸੇ। ਚੱਲ ਗੱਭਰੂਆ ਪਾਰ ਦਾ ਆਹ ਦੁੱਲਾ ਗੱਗੋ ਬੂਸੇ ਪਿੰਡ ਦਾ, ਇੱਕ ਦੁੱਲਾ ਫਰਿਜ਼ਨੋ ਵਾਲਾ, ਇੱਕ ਦੁੱਲਾ ਫਿਰੋਜ਼ਪੁਰੀਆ, ਇੱਕ ਦੁੱਲਾ ਬੱਗੇ ਪਿੰਡ ਵਾਲਾ, ਇੱਕ ਦੁੱਲਾ ਸੁਰਖਪੁਰੀਆ ਹੋਇਆ ਆ, ਬੱਲੇ ਕਬੱਡੀ ਦੇ ਵਿੱਚ ਮਸ਼ਹੂਰ ਹੋਇਆ ਆ। ਕਹਿੰਦੇ ਗੱਗੂ ਮੂਸੇ ਪਿੰਡ ਵਾਲਾ, ਇਹ ਤਾਬੇ ਦਾ ਚੰਡਿਆ ਹੋਇਆ ਚੇਲਾ ਮਾਰਕਾ ਖੇਡ ਮੈਦਾਨ ਤੇ ਰੇਡ ਪਾਉਣ ਵਧਿਆ ਹੋਇਆ, ਪਰ ਤੱਕਦੇ ਮੈਨੂੰ ਲੱਗਾ ਇੱਕ ਨੰਬਰ ਤੋਂ ਫੇਰ। ਅੱਜ ਸਭਰਾਵਾਂ ਵਾਲਾ ਸ਼ੇਰਾ ਵੀ ਮੈਨੂੰ ਲੱਗਦਾ ਰੇਡਰਾਂ ਵਾਸਤੇ ਕਾਲ ਬਣ ਕੇ ਆਇਆ, ਲਾ ਕੇ ਜੱਫਾ ਕੇ। ਫੇਰ ਕਹਿੰਦੇ ਭੀਮ ਭੂਰਿਆਂ ਵਾਲਾ, ਜਗਣਿਆ ਜ਼ਿੰਮੇਵਾਰੀਆਂ ਚੁੱਕਣੀਆਂ ਪੈਣੀਆਂ, ਆਓ ਜਗਣਿਆ ਜ਼ਿੰਮੇਵਾਰੀਆਂ ਚੁੱਕਣੀਆਂ ਪੈਣੀਆਂ। ਤੇ ਪੁਆਇੰਟ ਇਸ ਵੇਲੇ ਧਾਵੀ ਦੇ ਦੀ ਜੱਗੋਂ ਨਿਆਰੀ ਹੈ, ਹਾਕੀ ਵਾਲੀਬਾਲ ਕਬੱਡੀ ਖੇਡ ਪਿਆਰੀ ਹੈ। ਇਹ ਰਲ ਮਿਲ ਕੇ ਮੇਲੇ ਤੇ ਤਿਉਹਾਰ ਮਨਾਉਂਦੇ ਨੇ, ਸਾਰਾ ਜੱਗ ਗਵਾਹ ਆਓ ਪੰਜਾਬੀ ਸ਼ੇਰ ਕਹਾਉਂਦੇ ਨੇ, ਕਿ ਸਾਰਾ ਜੱਗ ਗਵਾਹ ਪੰਜਾਬੀ ਸ਼ੇਰ ਕਹਾਉਂਦੇ ਨੇ। ਇਹ ਸ਼ੇਰਾਂ ਦੀ ਕੌਮ ਇੱਥੇ ਰੱਖ ਸਤੂ। ਪੁਆਇੰਟ ਕਹਿੰਦੇ ਧਾਵੀ ਦੇ ਰੇਸ਼ਮ ਘਰਿਆਣੇ ਦਾ ਪੁੱਤ ਤਿਆਰ ਬਰ ਤਿਆਰ ਖੜਾ, ਇੱਕ ਕੰਨੀ ਨਾਲ ਤੱਕਦਾ ਵੀ ਜਗਣਾ ਕਹਿੰਦੇ ਲੱਧੂ ਪਿੰਡ ਵਾਲਾ, ਆਹ ਸਿੱਖ ਸਰਦਾਰ ਬਲਕਾਰੇ ਬਣਦੇ ਚੰਡੇ ਹੋਏ ਚੇਲੇ ਵਾਲ ਕੇ, ਆਹ ਕਹਿੰਦੇ ਛੋਟਾ ਬੁੱਗਾ ਟਰਾਈਆਂ ਕਰਦਾ, ਪਰ ਪੁਆਇੰਟ ਕਹਿੰਦੇ ਟਰਾਈਆਂ ਵੱਡਾ ਹੋ ਕੇ ਕੌਡੀ ਖੇਡਦਾ। ਤਕੜੇ ਖੇਡ ਮੈਦਾਨ 'ਚ ਜੱਗੇ ਦੀ ਰੇਡ ਪਈ ਹੋਈ ਹੈ। ਚਾਰ ਤਿਆਰ ਬਰ ਤਿਆਰ ਨੇ, ਚਾਰ ਭਰਾਵਾਂ ਦੀ ਘੁੰਮਦੀ ਚੈਨ ਦੇ ਵਿੱਚ ਬਰਨਾਲੇ ਵਾਲਾ ਤਿਆਰ ਹੈ, ਕਦੀ ਸੱਜੇ ਕਦੀ ਖੱਬੇ, ਤੇ ਖੇਡਦਾ ਕਬੱਡੀ ਵੇਖੋ ਪੁੱਤ ਜੱਟ ਦਾ। ਨਾ ਹਜ਼ਾਰਾਂ ਵਾਂਗੂ ਦਾ ਧੂੜਾਂ ਵੜਦਾ, ਪੱਟ ਲੈ ਜੇ ਝੰਡੀ ਫਿਰ ਫੜਦਾ ਨਾ ਹੋਰ ਨਹੀਂ। ਸੋਨਾਲੀਕਾ ਜਿੰਨਾ ਵੱਲੋਂ ਜੱਟ ਵਿੱਚ ਜ਼ੋਰ ਨਹੀਂ, ਆਹ ਸੋਨਾਲੀਕਾ ਜਿੰਨਾ ਵੱਲੋਂ ਜੱਟ ਵਿੱਚ ਜ਼ੋਰ ਨਹੀਂ। ਖੇਡ ਮੈਦਾਨ 'ਚ ਫੂਲਾ ਬਰਨਾਲੇ ਵਾਲਾ ਰੇਡ ਪਾਉਣ ਨੂੰ ਵਧਿਆ ਹੋਇਆ, ਫੂਲੇ ਦੀ ਰੇਡ ਤੇ ਪੁਆਇੰਟ ਧਾਵੀ ਰੇਸੇ, ਪੁਆਇੰਟ ਧਾਵੀ ਰੇਸੇ। ਜਵਾਕ ਖੇਡਾਂ ਵੱਲ ਆਉਂਦੇ ਆ, ਤੁਹਾਡੇ ਦਿੱਤੇ 10 5 ਕਦੀ ਵਿਰਥੇ ਨਹੀਂ ਜਾਂਦੇ। ਜੇ ਕਿਸੇ ਵੀਰ ਦੇ ਘਰ ਦਾ ਚੁੱਲ੍ਹਾ ਚੱਲ ਜਾਵੇ ਤਾਂ ਦਿੱਤੇ 10 5 ਹਮੇਸ਼ਾ ਸ਼ਿੰਗਾਰ ਤੇ ਰਹਿੰਦੇ ਆ। ਪਰ ਤੱਕ ਦੇ ਖੇਡ ਮੈਦਾਨ 'ਚ ਸੱਤੂ ਫੇਰ ਰੇਡ ਪਾਉਣ ਨੂੰ ਵਧਿਆ ਹੋਇਆ। ਇਹ ਆਹ ਕਲਸੀਆਂ ਵਾਲੇ ਦੇ ਚੰਡੇ ਹੋਏ ਚੇਲੇ ਵਾਲ ਕੇ, ਇਹ ਕਲਸੀਆਂ ਵਾਲੇ ਦੇ ਚੰਡੇ ਹੋਏ ਚੇਲੇ ਵਾਲ ਕੇ, ਪਰ ਪੁਆਇੰਟ ਕੱਢਣਾ ਪੈਂਦਾ, ਨਿੱਘ ਰਜਾਈ ਦਾ, ਜੇਠ ਹਾੜ ਵਿੱਚ ਧੁੱਪਾਂ ਦੀ ਸਹਿਣੀ ਪੈਂਦੀ ਮਾਰ ਮਿੱਤਰੋ, ਸੌਖੇ ਬਣਨਾ ਨਹੀਂ ਕਬੱਡੀ ਦੇ ਸਟਾਰ ਮਿੱਤਰੋ। ਉਧਰ ਗੁਰੂ ਘਰ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਗਵੀਰ ਸਿੰਘ ਜੀ ਭੁੱਲਰ, ਕਲਵੰਤ ਸਿੰਘ ਜੀ ਫੌਜੀ, ਬਾਬਾ ਧੰਨਾ ਸਿੰਘ ਜੀ ਨੰਬਰਦਾਰ, ਜਸਵਿੰਦਰ ਸਿੰਘ ਨੰਬਰਦਾਰ, ਹਰਜਿੰਦਰ ਸਿੰਘ ਜੀ ਗ੍ਰੰਥੀ, ਮੁਖਤਿਆਰ ਸਿੰਘ ਜੀ, ਪਰਮਿੰਦਰ ਸਿੰਘ ਜੀ, ਪ੍ਰਤਾਪ ਸਿੰਘ ਜੀ, ਸੁਖਵੰਤ ਸਿੰਘ ਜੀ, ਜਗਤਾਰ ਸਿੰਘ ਜੀ, ਹੈੱਡ ਗ੍ਰੰਥੀ ਬਾਬਾ ਗੁਰਸੇਵ ਸਿੰਘ ਜੀ, ਲਾਂਗਰੀ ਬਾਬਾ ਕਾਲਾ ਸਿੰਘ ਜੀ, ਗਾਜੀ ਬਾਬਾ ਸਕੱਤਰ ਸਿੰਘ ਜੀ, ਪ੍ਰਸਾਦ ਜੀ ਸੇਵਾਦਾਰ ਬਲਵਿੰਦਰ ਸਿੰਘ ਜੀ ਤੇ ਪ੍ਰਸਾਦ ਜੀ ਸੇਵਾਦਾਰ ਹਰਭਜਨ ਸਿੰਘ ਜੀ, ਸਾਰਿਆਂ ਦਾ ਧੰਨਵਾਦ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤਹਿ ਦਿਲੋਂ ਵੱਡਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦਾ ਵੱਡਾ ਉਪਰਾਲਾ ਹੈ। ਲੰਗਰਾਂ ਦੀ ਸੇਵਾ ਵੀ ਵੱਡੀ ਹੈ ਤੇ ਕਬੱਡੀ ਦਾ ਸ਼ੋਅ ਮੈਚ ਵੀ ਹੈ। ਠੱਠੇ ਨੂੰ ਤਾੜੀਆਂ ਮਾਰ ਦਿਓ ਜੋਰ ਕਰਾ ਨਗਰ ਵਾਸਤੇ। ਤੁਹਾਡਾ ਨਗਰ ਮਹਾਨ ਹੈ। ਤਕੜੇ ਖੇਡ ਮੈਦਾਨ 'ਚ ਸਿਰੇ ਦੀ ਟੱਕਰ ਏ ਜਗਣਾ, ਜਗਣਾ ਦੇ ਸੰਖਾ ਸੰਗਿਆ ਭੁੱਲ ਗਿਆ ਘਰ, ਭੁਲੇਖਾ ਪੈਂਦਾ ਹੈ। ਲਓ ਟੱਕਰੇ ਖੇਡ ਮੈਦਾਨ 'ਚ। ਬੱਲੇ ਬਾਬਾ, ਬੱਲੇ ਬਾਬਾ, ਫੜਕਾ ਫੜਕਾ ਫੜਕਾ, ਹੇ ਇੱਥੇ ਰੱਖ ਮਾਰ ਦੇਣਾ।
ਮੈਂ ਕੀ ਹੋ ਗਿਆ?
ਭੂਰਿਆਂ ਵਾਲਾ ਇਹ ਆ ਕੀਮਤ, ਭੂਰੇ ਪਿੰਡ ਵਾਲਾ ਖੇਡ ਮੈਦਾਨ 'ਚ ਰੇਡ ਪਾਉਣ ਨੂੰ ਵਧਿਆ ਹੋਇਆ। 4-4 ਦੇ ਜਗਣਿਆ ਇੱਥੇ ਰੱਖ ਨੌਜਵਾਨਾ। ਲੰਮਿਆ ਭੀਮ ਫੜਨਾ ਬੜਾ ਔਖਾ, ਲੰਮਿਆ ਭੀਮ ਫੜ ਦੇਖ ਲਾ, ਠੰਡ ਵੀ ਹੁੰਦੀ ਗੋਡੇ ਵੀ ਦੁਖਦੇ। ਆਹ ਪਈ ਫਿਰ ਉੱਠ ਉੱਠ, ਕੋਈ ਗੱਲ ਨਹੀਂ, ਉੱਠ ਉੱਠ ਕੇ ਜਵਾਨ ਹੋਈਦਾ। ਟੱਕਰੇ ਖੇਡ ਮੈਦਾਨ 'ਚ ਸਿਰੇ ਦੀ ਟੱਕਰ ਹੈ। ਜੱਗਾ ਕਹਿੰਦੇ ਦਿਆਲਪੁਰੀਆ, ਪਰ ਕਬੱਡੀ ਨਾਲ ਵਾਧੇ ਯਾਰ, ਉਧਰ ਬਾਬਾ ਬੰਨੀ ਜਾਂਦਾ, ਉਹਨੂੰ ਵੀ ਰੇਡਾਂ ਦਾ ਭੁਲੇਖਾ ਪੈਂਦਾ। ਟੱਕਰੇ ਖੇਡ ਮੈਦਾਨ 'ਚ ਜੱਗਾ ਗਿਆ, ਦਿਆਲਪੁਰੀਆ ਗਿਆ, ਦਿਆਲਪੁਰੀਆ ਗਿਆ, ਦਿਆਲਪੁਰੀਆ ਗਿਆ। ਵਾਰਡ ਕਹਿੰਦੇ ਹਿੱਲ ਮੋਟਰਸਾਈਕਲ ਤੇ ਗੱਡੀਆਂ, ਘਿਓ ਦੇ ਪੀਪੇ ਜੇਬੇ ਜਿਹੜੇ ਐਲਸੀਡੀਆਂ, ਮੁੱਲ ਪੈਂਦਾ ਜੋਧਿਆਂ ਸਾਂਭੀ ਜਾਣਦਾ। ਪੁੱਤ ਜਿੰਨਾ ਮਾਵਾਂ ਦੇ ਕਬੱਡੀ ਖੇਡਦੇ, ਨਾਮ ਉੱਚਾ ਜੇ ਸਾਰੇ ਖਾਨਦਾਨ ਦਾ, ਨਾਮ ਸਾਰੇ ਖਾਨਦਾਨ ਦਾ ਉੱਚਾ ਜਾਂਦਾ, ਜਿੰਨਾ ਮਾਵਾਂ ਦੇ ਪੁੱਤ ਕਬੱਡੀ ਖੇਡਦੇ ਆ। ਜਥੇਦਾਰ ਜੀ, ਬੱਚੇ ਦਾ ਵੀ ਮਾਨ ਸਨਮਾਨ ਕਰੋ। ਟਾਕਰੇ ਖੇਡ ਮੈਦਾਨ ਦੇ। ਹੇ ਬਾਬਾ, ਹੋ ਜਾ ਕੀ ਗੱਲ ਆ, ਬਾਲਾ ਨਹੀਂ ਸਿੰਘਾ ਹੋਰ। ਲਓ ਬੱਲਾ ਫੇਰ ਆ ਗਿਆ ਘੱਗੋ ਮੂਸੇ ਪਿੰਡ ਦਾ। ਉਹਦਾ ਆਪਾਂ ਧੰਨਵਾਦ ਕਰਦੇ ਹਾਂ ਗੁਰੂ ਘਰ ਦੀ ਕਮੇਟੀ ਦਾ, ਜਗਵੀਰ ਸਿੰਘ ਜੀ ਭੁੱਲਰ, ਕੁਲਵੰਤ ਸਿੰਘ ਜੀ ਫੌਜੀ, ਬਾਬਾ ਧੰਨਾ ਸਿੰਘ ਜੀ ਨੰਬਰਦਾਰ, ਜਸਵਿੰਦਰ ਸਿੰਘ ਨੰਬਰਦਾਰ, ਹਰਜਿੰਦਰ ਸਿੰਘ ਗ੍ਰੰਥ ਸਿੰਘ ਜੀ, ਪਰਮਿੰਦਰ ਸਿੰਘ ਜੀ, ਪ੍ਰਤਾਪ ਸਿੰਘ ਜੀ, ਸੁਖਵੰਤ ਸਿੰਘ ਜੀ, ਜਗਤਾਰ ਸਿੰਘ ਜੀ ਹੱਟ ਗ੍ਰੰਥੀ, ਬਾਬਾ ਗੁਰਸੇਵ ਸਿੰਘ ਜੀ ਲਾਂਗਰੀ, ਬਾਬਾ ਕਾਲਾ ਸਿੰਘ ਜੀ ਗਾਲੀ, ਬਾਬਾ ਸਿਕੰਦਰ ਸਿੰਘ, ਪ੍ਰਸ਼ਾਦ ਦੀ ਸੇਵਾਦਾਰ ਬਲਵਿੰਦਰ ਸਿੰਘ ਜੀ ਤੇ ਪ੍ਰਸ਼ਾਦ ਦੇ ਸੇਵਾਦਾਰ ਹਰਭਜਨ ਸਿੰਘ ਜੀ, ਸਾਰਿਆਂ ਦਾ ਤਹਿ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ। ਤੁਹਾਡੀ ਸੇਵਾ ਵੱਡੀ ਹੈ, ਸਿਰੇ ਦੀ ਟੱਕਰ ਹੈ। ਜਿਹੜਾ ਪੁਆਇੰਟਾਂ ਦਾ ਲੇਖਾ ਜੋਖਾ ਹੈ, ਸਰਕਾਰੇ ਬੰਦ ਪੁਆਇੰਟ ਆ ਜੀ 13 ਤੇ ਮਾਝਾ ਖਾਲਸਾ ਘਰਿਆਲਾ ਕਲਸੀ ਦੀ ਟੀਮ ਦੇ ਪੁਆਇੰਟ ਆ 17.5। ਕੋਈ ਗੱਲ ਨਹੀਂ, ਥੋੜਾ ਹੀ ਫਰਕ ਰਹਿ ਗਿਆ ਭੋਲਿਆ। ਸਰਕਾਰਾਂ ਕਿਹੜਾ ਨੇੜੇ ਆ ਕੇ ਦੱਸ ਰਿਹਾ, ਕੰਨ ਤੇ ਨਾ ਲਾਉਣਾ ਦੱਸਦਾ ਮੈਂ। ਸਰਕਾਰਿਆ ਉਹ ਗੁਣ ਦੇ ਜਿਹੜਾ ਕੰਨ ਤੇ ਦਿੰਦਾ ਹੁੰਦਾ, ਫੇਰ ਜਗਣੇ ਉਹਨਾਂ ਨੇ ਤੁਰਨਾ ਹੀ। ਜਗੜਿਆ ਮੈਨੂੰ ਲੱਗਦਾ ਤੇ ਪੈਂਦਾ ਸਾਹ ਨਹੀਂ ਹੋ ਜਾਂਦਾ। ਸੋਨੇ ਦੀ ਚੈਨ ਪੈਣੀ ਹੈ, ਨਾਲ ਮਾਇਆ ਦਾ ਵੀ ਮਾਨ ਸਨਮਾਨ ਹੁੰਦੇ ਹੈ, ਦੇਸੀ ਘਿਓ ਦੇ ਟੀਨ ਵੀ ਦੇਣੇ ਆ, ਪਰ ਮੈਨੂੰ ਲੱਗਦਾ ਆਹ ਸਭਰਾ ਪਿੰਡ ਵਾਲਾ ਘਬਰਾ ਪਿੰਡ ਦਾ ਦੇਖਦਾ ਵੀ ਚੈਨ ਕਿੱਡੀ ਕੁ ਭਾਰੀ ਹੁੰਦੀ ਇਹਨੂੰ। ਆਹ ਤੱਕ ਦੇ ਖੇਡ ਮੈਦਾਨ 'ਚ ਫੂਲਾ ਅਗਲੀ ਰੇਡ ਪਾਉਣ ਨੂੰ ਵਾਧਾ ਹੋਇਆ ਤੇ ਛੱਡ ਰਜਾਈਆਂ ਮਿਹਨਤਾਂ ਲਾਈਆਂ, ਬਣਾ ਲਈ ਸੜਕ ਤੋਂ ਬਾਡੀ। ਸਿੰਘ ਪੁਰੀਆ ਰਾਣਿਆ ਓਏ, ਕੌਡੀ ਨਾਲ ਇਸ਼ਕ, ਇਸ਼ਕ ਵਿੱਚ ਗੁੱਟ, ਮਾਵਾਂ ਦੇ ਪੁੱਤ ਖੇਡਦੇ ਕੌਡੀ, ਨਾਮ ਮਿਲਦੇ ਲੱਖਾਂ ਦੇ, ਕਿਸੇ ਨੂੰ ਬੁਲਟ ਸਫਾਰੀ ਆਉਂਦੀ, ਨਾਮ ਮਿਲਦੇ ਲੱਖਾਂ ਦੇ, ਕਿਸੇ ਨੂੰ ਬੁਲਟ ਸਫਾਰੀ ਆਉਂਦੀ। ਜਗਣਾ ਜਗਣਾ ਤੇ ਫੂਲਾ ਪੁਆਇੰਟ ਧਾਵੀ ਦੇ ਸੇ, ਪੁਆਇੰਟ ਧਾਵੀ ਦੇ ਸੇ। ਚਲੋ ਗੱਭਰੂ ਦਾ ਤੇ ਤਿਆਰ ਬਰ ਤਿਆਰ ਨੇ ਤੇ ਗੋਲ ਜਿਹਾ ਦਾਇਰਾ ਵਿੱਚ ਹੰਦੇ ਤੋਂ ਦਿਸਦੇ, ਚੜ੍ਹ ਜਾਂਦਾ ਚਾਰ ਖਿਡਾਰੀ ਵਿੱਚ ਦਿਸਦੇ। ਜਾਵਾਂ ਬਲਿਹਾਰੇ ਦੇ ਜਿਹਨੇ ਕਾਢ ਦੀ ਕੱਢੀ ਆ, ਖੇਡਣੀ ਕਬੱਡੀ ਆ, ਉਹ ਖੇਡਣੀ ਕਬੱਡੀ ਆ। ਇਹ ਬਰਨਾਲੇ ਪਿੰਡ ਵਾਲਾ, ਇਹ ਬਰਨਾਲੇ ਪਿੰਡ ਵਾਲਾ ਯਾਦ ਟਰਾਈਆਂ ਕਰਦਾ ਮੁੰਡੇ ਦਾ। ਚੁੰਗੀ ਹੋ ਪੂਰੀ ਦੌੜ ਲਾਈ ਹੋ ਨਹਿਰ ਦੇ ਕਿਨਾਰੇ ਤੇ ਨਾਲੇ ਦੰਦ ਕੱਢੇ ਹੋਣਗੇ, ਖੇਡ ਦੇ ਮੈਦਾਨਾਂ ਵਿੱਚ ਲੱਗਦਾ ਆ। ਲੱਦਰ ਨੇ ਵੀ ਜ਼ਰੂਰ ਝੰਡੇ ਗੱਡੇ ਹੋਣਗੇ, ਖੇਡ ਦੇ ਮੈਦਾਨਾਂ ਵਿੱਚ ਲੱਗਦਾ ਇਹਨੇ ਵੀ ਜ਼ਰੂਰ ਝੰਡੇ ਗੱਡੇ ਹੋਣਗੇ। ਇੱਕ ਸਾਈਡ ਤੇ ਚੜ੍ਹਦੀ ਰੇ ਤੇ ਪਟਿਆਲੇ ਵਾਲਾ ਪੁਆਇੰਟ ਕਦੇ ਆਪਣੀ ਖੇਡ ਮੈਦਾਨ 'ਚ। ਇਹ ਗੱਗੂ ਬੂਹੇ ਵਾਲਾ ਦੱਲਾ ਫਿਰਦਾ ਖੇਡ ਮੈਦਾਨੀ ਜਿੱਦਾਂ ਸ਼ੇਰ ਖੁੱਲ੍ਹਾ ਆ, ਖੁੱਲੇ ਸ਼ੇਰ ਵਾਲੀ ਦਹਾੜ ਹੈ। ਇਹਦਾ ਵੀ ਮਾਣ ਸਨਮਾਨ ਜੋਬਨ ਕੈਨੇਡਾ ਨੇ, ਸਰਵਣ ਔਲਖ ਨੇ, ਹਰਿੰਦਰ ਸਾਹਿਬ ਦਿਆਲ ਜਰਮਨੀ, ਲਾਲੀ ਜਰਮਨੀ ਦੇ ਗੁਰਭਗਵੰਤ ਸੰਧਾਂ ਵਾਲੀਏ ਨੇ ਪਿੰਡ ਜਾ ਕੇ ਮਾਣ ਸਨਮਾਨ ਕੀਤਾ। ਗੁਰਭਗਵੰਤ ਸੰਧਾਂ ਵਾਲੀਆ, ਹਰਿੰਦਰ ਜਰਮਨੀ ਵਾਲਾ ਜਿਹਨਾਂ ਯਾਰੀਆਂ ਲਾਉਂਦਾ ਤੇ ਟੋਪੀ ਵਾਲੇ ਕਿੱਲ ਕੱਢ ਕੇ ਲਾਉਂਦਾ, ਜਿਹਦੇ ਨਾਲ ਪੰਗਾ ਲੈਂਦਾ ਤੇ ਭਾਰਾ ਹੀ ਲੈਂਦਾ। ਉਹ ਤੱਕੜੇ ਖੇਡ ਮੈਦਾਨ ਸਿਰੇ ਦੀ ਟੱਕਰ ਤੇ ਪੁਆਇੰਟ ਕਹਿੰਦੇ ਧਾਵੀ ਰੇਸੇ, ਪੁਆਇੰਟ ਧਾਵੀ ਰੇਸੇ। ਹੁਣ ਭਰਾ ਦਾ ਵੱਡਾ ਧੰਨਵਾਦ ਹੈ, ਬੜੀ ਪਿਆਰੀ ਸਾਊਂਡ ਹੈ, ਜਿੱਥੇ ਸਾਊਂਡ ਲੱਗੀ ਹੈ ਮੇਰਾ ਖਿਆਲ ਪਿੰਡ ਦੇ ਦੂਜੇ ਬੰਨੇ ਵੀ ਚੱਲ ਜਾਈਏ ਨਾ ਤੇ ਰੇਂਜ 47 ਦੀ ਗੋਪੀ ਨੇ ਦੱਸਿਆ। ਪਰ ਤੱਕੜੇ ਖੇਡ ਮੈਦਾਨ 'ਚ ਸ਼ੇਰਾ ਕਹਿੰਦੇ ਸ਼ੇਰ ਰੱਖੋ ਨਾ ਜਾਣਾ। ਤੁਰ ਪਈਆਂ ਗੱਡੀਆਂ ਬਣ ਗਿਆ ਵਾਲਿਆ, ਹੋ ਗਈਆਂ ਸੱਤ, ਦੋ ਜੱਫਿਆਂ ਦਾ ਫਰਕ ਉਹਨਾਂ ਹੋ ਜਾਂਦਾ। ਭੀਮ ਭੂਰਿਆਂ ਵਾਲੇ ਨੇ ਧਰਤੀ ਮਾਤਾ ਨੂੰ ਮੱਥਾ ਟੇਕਿਆ, ਪੀਤਾ ਰੰਗਲੇ ਪੰਜਾਬ ਦਾ ਰੰਗਲਾ ਸ਼ਰਬਤ। ਤੱਕੜੇ ਖੇਡ ਮੈਦਾਨ 'ਚ ਤੇ ਨਾ ਭੱਜਦਾ ਨਾ ਭੱਜਣ ਦਿੰਦਾ, ਪੈਰ ਭੁੰਜੇ ਨਹੀਂ ਲੱਗਣ ਦਿੰਦਾ, ਗੱਭਰੂ ਦਾ ਕੋਈ ਤੋੜ ਨਹੀਂ। ਰਾਜੇ ਖੇਲੇ ਦੁਨੀਆ ਜਾਣਦੀ, ਨਾ ਦੱਸਣ ਦੀ ਲੋੜ ਨਹੀਂ। ਆਓ ਰਾਜੇ ਖੇਲੇ ਦੁਨੀਆ ਜਾਣਦੀ, ਨਾ ਦੱਸਣ ਦੀ ਲੋੜ ਨਹੀਂ। ਅਗਲੀ ਰੇਡ ਉਸਤਾਦ ਦੀ ਫੋਟੋ ਫੜਵਾਈ ਹੋਈ ਹੈ। ਇਹ ਹੁੰਦਾ ਉਸਤਾਦ ਨੂੰ ਪਿਆਰ ਕਰਨਾ, ਇਹ ਹੁੰਦਾ ਉਸਤਾਦਾਂ ਦੀ ਕਦਰ ਕਰਨੀ, ਇਹ ਉਸਤਾਦਾਂ ਦੀ ਕਦਰ ਕਰਨੀ ਹੁੰਦੀ ਹੈ। ਥੱਬੇ ਥੱਬੇ ਦੇ ਪੱਟ ਹੈ, ਚੱਕੀ ਦੇ ਪੁੜ ਵਰਗੀ ਛਾਤੀ ਹੈ ਤੇ ਚੱਕੀ ਦੇ ਪੁੜ ਵਰਗੀ ਛਾਤੀ, ਜਿਗਰੇ ਗਾਡਰ ਨੇ, ਜੂੜ ਜੂੜ ਕੇ ਹੰਧਿਆਂ ਨੂੰ ਕਰਦੇ ਟੱਚ ਬਾਰਡਰ ਨੇ। ਸੀ ਬਲਵਿੰਦਰ ਸਿੱਧਾ ਘੋੜਾ ਲੰਮੀ ਭਾਰੀ ਦਾ, ਨਾਲ ਥਾਮੇ ਖੇਡੇ ਕਾਕਾ ਕਾਰੀ ਸਾਰੀ ਦਾ। ਲੱਖਾਂ ਦੀ ਗੱਲ ਕਰਦਾ ਲੱਖਾ ਗਾਜੀਪੁਰ ਦਾ ਜੀ, ਖਾਲੀ ਹੱਥ ਗੁਰਲਾਲ ਕਦੇ ਵੀ ਪਿੱਛੇ ਮੁੜਦਾ ਨਹੀਂ। ਆਹ ਭੋਲਾ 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 ਦੇ ਬੰਗਲਾ ਰਾਏ ਵਾਲਾ, ਬੰਗਲਾ ਰਾਏ ਵਾਲਾ ਜਾ ਭੋਲਿਆ ਗਿਆ, ਉਹ ਭੋਲਿਆ ਗਿਆ, ਭੋਲਿਆ ਗਿਆ। ਆਓ ਗਿਆ ਬੰਗਲਾ ਰਾਏ ਵਾਲਾ, ਆਓ ਗਿਆ ਬੰਗਲਾ ਰਾਏ। ਤੇ ਵੱਲ ਵਾਕਈ ਕਬੱਡੀ ਦਾ ਮਜ਼ਾ ਆਉਂਦਾ, ਤਾੜੀਆਂ ਮਾਰ ਦੋ ਜ਼ੋਰ ਇੱਕ। ਇਹ ਕਬੱਡੀ ਹੈ, ਕਬੱਡੀ ਜਿੰਦਾਬਾਦ ਹੈ। ਕਿ ਸੈਂਕੜਿਆਂ ਤੋਂ ਤੁਰੀ ਕਬੱਡੀ ਬਣੀ ਕਰੋੜਾਂ ਦੀ, ਪੱਕੀ ਸਾਥਣ ਬਣ ਗਈ ਪਿੰਡ ਦੇ ਪੱਪਲਾਂ ਮੋੜਾਂ ਦੀ, ਮੁੜਿਆ ਖਾੜੇ ਗੋਡੇ ਕਈ ਲਿਆ ਕੇ ਹੋਰਾਂ ਦੀ। ਇਹ ਸਭ ਬਾਦਲ ਸਾਹਿਬ ਦੀ ਮਿਹਰ, ਕਬੱਡੀ ਬਣੀ ਕਰੋੜਾਂ ਦੀ, ਕਬੱਡੀ ਬਣ ਕਰੋੜਾਂ ਦੀ। ਜਦੋਂ ਦੀ ਕਬੱਡੀ ਪੀਟੀਸੀ ਨਿਊਜ਼ ਤੇ ਚੱਲੀ ਹੈ, ਕਬੱਡੀ ਦਾ ਮੁੱਲ ਕਰੋੜਾਂ ਹੋ ਗਿਆ। ਵਰਲਡ ਕੱਪ ਨੇ ਦਿੱਤਾ ਹੈ ਨਵਾਂ ਮੋੜ ਕਬੱਡੀ ਨੂੰ, ਹੁਣ ਨਹੀਂ ਰਹਿ ਗਈ ਕਿਸੇ ਗੱਲ ਦੀ ਥੋੜ ਕਬੱਡੀ ਨੂੰ। ਆਹ ਲੰਗੇ ਵਾਲੀਆਂ ਜੋਧਿਆ ਇਸ ਮਜਾਜਣ ਵੱਡੀ ਦੀ ਹੁਣ ਕ੍ਰਿਕਟ ਬਰਾਬਰ ਡਿੱਗਦੀ ਹੈ। ਆਹ ਕੁਰਸੀ ਕਬੱਡੀ ਦੀ ਹੁਣ ਕ੍ਰਿਕਟ ਬਰਾਬਰ ਡਿੱਗਦੀ ਹੈ। ਆਹ ਕੁਰਸੀ ਕਬੱਡੀ ਦੀ। ਲਓ ਸਾਹਮਣੇ ਖੇਡ ਮੈਦਾਨ 'ਚ ਦੁੱਲਾ ਫੇਰ ਅਗਲੀ ਰੇਡ ਪਾਉਣ ਵਧਿਆ ਹੋਇਆ ਕਿ ਲਗਾਤਾਰ ਛੇ ਪਾਈਆਂ ਰੇਡਾਂ ਮਲਸੀਆਂ ਨੇ ਕਰਜੀਤੇ ਰੁੜਕੀ ਵਾਲੇ ਸਾਹ ਤੇ ਆ ਗਿਆ ਆਖਰੀ ਵਾਰ ਨਿੱਕੇ ਕਿ ਰਾਜਲ ਹੇੜੀ ਦੋਵਾਂ ਨੇ ਸੀ ਖੇਡ ਦਿਖਾਈ ਨਿਆਰੀ। 1.25 ਲੱਖ ਕਹਿੰਦੇ ਜਿੱਤ ਲੈ ਗਿਆ ਸੋਹਣ ਫਿਰ ਵਾਲੀ ਪੁਆਇੰਟ ਕਹਿੰਦੇ ਜਾਫੀ ਦੇ ਸੇ ਜੁੜਦਾ ਹੈ। ਉਧਰ 10 ਤੇ 11 ਤਰੀਕ ਲਾਖ ਨੇ ਪਿੰਡ ਦਾ ਚੰਦ ਸੱਦੇ ਦਿੰਦਾ, ਕਹਿੰਦਾ ਵੀ ਲਾਖ ਦੇ ਪਿੰਡ ਵਿੱਚ ਧੰਨ ਧੰਨ ਬਾਬਾ ਮਹੰਸੀ ਦਾ ਸਾਲਾਨਾ ਜੋੜ ਮੇਲਾ, ਟੱਕਰਾਂ ਭਾਰੀਆਂ ਹੋਣੀਆਂ। ਇੱਕ ਟੀਮ ਬਲਕਾਰੇ ਬੰਨ੍ਹ ਦੀ ਹੋਵੇਗੀ, ਦੂਜੀ ਸਾਈਡ ਤੇ ਕਹਿੰਦੇ ਫਰੰਦੀਪੁਰੀਏ ਗੋਪੀ ਦੀ ਟੀਮ ਹੋਵੇਗੀ। 11 ਤਰੀਕ ਨੂੰ ਵੱਡੀਆਂ ਰੌਣਕਾਂ ਹੇ ਆ ਇੱਥੇ ਰੱਖੋ ਨੌਜਵਾਨਾਂ। ਪੁਆਇੰਟ ਕਹਿੰਦੇ ਢਾਬੀ ਵਧਿਆ ਹੋਇਆ, ਸੱਤੂ ਦੀ ਰੇਡ ਪਈ ਹੋਈ ਹੈ। ਚਾਰ ਤਿਆਰ ਬਰ ਤਿਆਰ ਨੇ ਤੇ ਬਾਪੂ ਕਹਿੰਦਾ ਖੇਡ ਪੁੱਤਰਾ ਸ਼ੇਰ ਬਣ ਕੇ, ਵਿਖਾ ਦੇ ਕਬੱਡੀ ਦਾ ਪਲੇਅਰ ਬਣ ਕੇ। ਯਾਰ ਬੇਲੀ ਰਿਸ਼ਤੇਦਾਰ ਮਾਣ ਕਰਦੇ, ਗੁਣਾਂ ਬਿਨਾਂ ਕੋਈ ਨਹੀਂ ਕਿਸੇ ਨੂੰ ਜਾਣਦਾ। ਪੁੱਤ ਜਿਨ੍ਹਾਂ ਮਾਵਾਂ ਦੀ ਕਬੱਡੀ ਖੇਡਦੇ, ਨਾਮ ਉੱਚਾ ਜੇ ਸਾਰੇ ਖਾਨਦਾਨ ਦਾ। ਤਰਸੇਮ ਬਾਜਵਾ ਤੇ ਕਾਸ਼ ਬਾਜਵਾ ਕਹਿੰਦੇ ਵੀ ਜੇਕਰ ਯੋਧਾ ਜੱਫਾ ਲਾਵੇਗਾ 1000 ਹੋਵੇਗਾ। ਕਾਸ਼ ਬਾਜਵਾ, ਤਰਸੇਮ ਬਾਜਵਾ ਕਹਿੰਦੇ ਆ ਜੇ ਯੋਧਾ ਜੱਫਾ ਲਾਵੇ 1000 ਹੋਵੇਗਾ। ਤੇ ਮੈਨੂੰ ਲੱਗਦਾ ਇਧਰ ਸੰਘਿਆਂ ਵਾਲੇ ਨੂੰ, ਸੰਘਿਆਂ ਵਾਲੇ ਨੂੰ ਪੈ ਗਿਆ ਆਪਣੇ ਕੋਲ, ਉਹ ਸੰਘਿਆਂ ਵਾਲੇ ਨੂੰ ਪੈ ਗਿਆ ਆਪਣੇ ਕੋਲ। ਪੁਆਇੰਟ ਧਾਵਾ ਲਾਵੇ 1000 ਹੋਵੇਗਾ। ਜੋੜਿਆ 1000, 1000 ਓਏ, ਓਏ, ਬੰਦਾ ਮਾਰਦੇ ਓਏ। ਪਰ ਤੱਕ ਦੇ ਖੇਡ ਮੈਦਾਨ 'ਚ ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਟੱਕਰ ਮਣੀ ਮਣੀ ਦੇ ਮੈਨੂੰ ਲੱਗਦਾ ਜੱਗਾ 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 ਜੱਗਿਆ ਜੱਗਿਆ ਮਾਰ ਹੁੱਕਾ, ਜੱਗਿਆ ਮਾਰ ਹੁੱਕਾ। ਪੁਆਇੰਟ ਧਾਵੀ ਰਸੇ, ਪੁਆਇੰਟ ਧਾਵੀ ਰਸੇ। ਭੂਰੇ ਕੋਨੇ ਵਾਲਾ ਰੇਡ ਪਾਉਣ ਨੂੰ ਵਾਧਾ ਹੈ। ਭੂਰਾ ਕੋਨਾ ਪਿੰਡ ਕਹਿੰਦੇ ਪਲੇਅਰਾਂ ਨੇ ਮਸ਼ਹੂਰ ਕਰਤਾ। ਕਦੀ ਅਮਰਤ ਦੀ ਗੱਲ ਫੇਰ ਆਥੇ ਰੱਖੋ ਨੌਜਵਾਨਾਂ। ਜਗਦੀਪ ਤੇ ਭਾਲ ਸੋਢੀ 2000 ਬਣਾਉਣੇ ਜੋੜੇ ਦੇ 2000 ਪਾ ਕੇ 3 ਹੋ ਗਿਆ ਤੇਰਾ ਖਲੋਣਾ। ਉਹਦਾ 3000 ਰੁਪਇਆ ਹੋ ਗਿਆ। ਜੇ ਜੋਧਾ ਜੱਫਾ ਲਾਵੇ 1000 ਬਾਜਵਾ ਤੋਂ ਵੱਲੋਂ, 2000 ਕਮੇਟੀ ਵੱਲੋਂ, 3000 ਦਾ ਜੱਫਾ ਫੇਰ ਆਉ ਗਿਆ ਸੱਤੂ। ਵਾਹ ਨੌਜਵਾਨ, ਖੁਸ਼ ਕਰਦਾ ਗੱਭਰੂ ਦਾ। ਪੁਆਇੰਟ ਧਾਵੀ ਦੇ ਤਾਬੇ ਦੀ ਰੇਡ ਪਈ ਹੋਈ ਹੈ। ਭੋਲਿਆ ਪਹਿਲਾਂ ਭਲਵਾਨੀ ਪਲਟਾ ਮਾਰ ਗਿਆ, ਪਹਿਲਾਂ ਭਲਵਾਨੀ ਪਲਟਾ ਮਾਰ ਗਿਆ, ਪਰ ਮੈਨੂੰ ਲੱਗਦਾ ਬਲਕਾਰੇ ਬੰਨੇ ਨਵਾਂ ਚੇਲਾ ਤਿਆਰ ਕੀਤਾ ਹੋਇਆ। ਆਹ ਨਵਾਂ ਚੇਲਾ ਤਿਆਰ ਕੀਤਾ ਬਲਕਾਰੇ ਬੰਨੇ, ਇਹ ਨਵਾਂ ਚੇਲਾ ਤਿਆਰ ਕੀਤਾ। ਇਹ ਛੋਟਾ ਬੁੱਗਾ, ਇਹ ਛੋਟਾ ਬੁੱਗਾ, ਇਹ ਰੇਸ਼ਮ ਦਾ ਪੁੱਤ ਹੈ। ਮੈਨੂੰ ਲੱਗਦਾ ਪਾ ਕੇ ਬ੍ਰੇਕ ਵੜ ਦੇਗਾ। ਤਾੜੀਆਂ ਮਾਰਦਾ ਜ਼ੋਰ ਬੜੀ ਕਰਾਂ। ਪੁਆਇੰਟ ਕਹਿੰਦੇ ਜਾਫੀ ਦੇ ਉੱਤੇ। ਇਹ ਕਹਿੰਦੇ ਰੇਸ਼ਮ ਬੁੱਗੇ ਨੇ ਕਬੱਡੀ ਖੇਡੀ, ਦੁਨੀਆ ਹਿਲਾਈ ਹੈ। ਉਹਦੇ ਪੁੱਤਾਂ ਨੇ ਵੀ ਕਹਿੰਦੇ ਕਬੱਡੀ ਨੇ ਧੁੰਮ ਪਾਈ। ਲਾਸਟ ਦੋ ਦੋ ਕਬੱਡੀਆਂ ਬਾਕੀ। ਜੋੜਿਆ ਜੱਫੇ ਦਾ 3000 ਆ। ਆਹ ਜੋੜਿਆ ਜੱਫੇ ਦਾ 3000 ਆ। ਤਕੜੇ ਖੇਡ ਮੈਦਾਨ ਸਿਰੇ ਦੇ ਟੱਕਰ ਹੈ। ਸੱਤੂ ਦੀ ਰੇਡ ਪਈ ਹੋਈ ਹੈ, ਰੇਡ ਸੱਤੂ ਦੀ। ਜੱਫਾ ਕਹਿੰਦੇ ਲਾ ਕੇ ਬੱਲੇ ਬੱਲੇ ਕਰਾਉਣੀ ਆ। ਹੇ ਇੱਥੇ ਰੱਖ ਰਾਜਨਾ। ਸੱਤੂ ਭੱਜ, ਸੱਤੂ ਭੱਜ, ਸੱਤੂ ਭੱਜ, ਕਰ ਲਿਆ ਗੋਡਿਆਂ ਪਰ ਨੇ ਸੱਤੂ, ਕਰ ਲਿਆ ਗੋਡਿਆਂ ਪਰ ਨੇ। ਮੈਨੂੰ ਲੱਗਦਾ ਸੱਤੂ ਸੁੱਟ ਲਿਆ, ਸੱਤੂ ਸੁੱਟ ਲਿਆ, ਸੱਤੂ ਸੁੱਟ ਲਿਆ, ਸੱਤੂ ਕਰਤਾ ਟੇਢਾ। ਤਾੜੀਆਂ ਮਾਰਦਾ ਜੋੜ ਦੇ ਕਰਾਂ। ਇਹ ਕਬੱਡੀ ਹੈ। ਚੱਲ ਫੂਲਿਆ ਪਾ ਰਹੇ, ਫੂਲਿਆ ਕਹਿੰਦੇ ਵਰਮਾਲੇ ਪਿੰਡ ਵਾਲਾ। ਅਗਲੀ ਰੇਡ ਪਾਉਣ ਵਾਸਤੇ ਫੇਰ ਵਧਿਆ ਹੋਇਆ। ਫੱਬੇ ਫੱਬੇ ਦੇ ਪੱਟ ਹੈ। ਆਹ ਤੱਕ ਦੇ ਗੱਜ ਦੀ ਚੌੜੀ ਛਾਤੀ ਹੈ। ਗੁੰਦੇ ਪੱਟਾਂ ਦਾ ਹੀ ਜੱਚੇ, ਹਰ ਤਰ੍ਹਾਂ ਦਾ ਹੀ ਕੱਛਾ। ਕਿਤੇ ਚੱਲੇ ਤਕਨੀਕ, ਕਿਤੇ ਚੱਲਦਾ ਹਾ ਧੱਕਾ। ਆਹ ਜਗਣਾ ਲੱਡੂ ਪਿੰਡ ਦਾ ਜਿਹੜਾ ਲਾ ਕੇ ਜੱਫਾ ਬੱਲੇ ਬੱਲੇ ਕਰਾਉਂਦਾ ਹੋਇਆ। ਜੱਗਾ ਤਿਆਰ ਹੋਇਆ ਫੇਰ ਪਾਉਣ ਵਾਸਤੇ ਕਰ ਵਧ ਗਿਆ। ਚੱਲੋ ਜੱਗਿਆ, ਜੱਗਾ ਖੇਡ ਮੈਦਾਨ ਚ ਫਿਰਦਾ, ਖੇਡ ਮੈਦਾਨੇ ਭੱਜਾ ਆਉਂਦਾ, ਹੰਡਿਆਂ ਵੱਲ ਨੂੰ ਭੱਜਾ। ਆਹ ਤੱਕ ਦੇ ਕਹਿੰਦੇ ਦਿਆਲਪੁਰੀਆ ਖਿਲਾਰੀਆਂ ਹੋਈਆਂ ਬਾਹਾਂ, ਕਰਾਰੀ ਮੋੜ ਬਣਿਆ ਹੋਇਆ, ਕਦੀ ਸੱਜੇ ਕਦੀ ਖੱਬੇ, ਪਰ ਮੈਨੂੰ ਲੱਗਾ ਟੱਕਰ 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 ਟੱਕਰ। ਜੱਗਿਆ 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 ਜੱਗਿਆ, ਮਾਰ ਪਲਟੀ, ਮਾਰ ਪਲਟੀ, ਮਾਰ ਪਲਟੀ ਜੱਗਿਆ। ਹੁਣ ਨਹੀਂ, ਹੁਣ ਨਹੀਂ, ਹੁਣ ਕਿੱਥੇ ਭੱਜਣ ਦਿੰਦਾ, ਹੁਣ ਕਿੱਥੇ ਭੱਜਣ ਦਿੰਦਾ। ਬਣਾ ਲਿਆ ਕਰਾਰੀ ਮੋੜ, ਘਲੇੜਤਾ ਫੌਜੀ ਦੇ ਬਿਸਤਰੇ ਵਾਂਗੂ। ਹੱਥ ਰੱਖੋ ਨੌਜਵਾਨਾ, ਹੱਥ ਰੱਖੋ ਨੌਜਵਾਨਾ। ਕੋਈ ਗੱਲ ਨਹੀਂ, ਅਜੇ ਇੱਕ ਕਬੱਡੀ। ਆ ਲੁੱਦਰਾ, ਆ ਲੁੱਦਰਾ, ਜਗਣਿਆ, ਜਗਣਿਆ, ਹੇ ਹੱਥ ਰੱਖ ਨੌਜਵਾਨਾ, ਲੰਮਾ ਠੱਠੇ ਪਿੰਡ ਦਾ, ਉਹ ਤਾੜੀਆਂ ਮਾਰੋ ਲੰਮੇ ਵਾਸਤੇ। ਵਾਹ ਲੰਮਿਆ ਲੁੱਟ ਲਿਆ ਮੇਲਾ, ਲੰਮੇ ਨੇ ਲੁੱਟ ਲਿਆ ਮੇਲਾ, ਆ ਲੰਮੇ ਨੇ ਲੁੱਟ ਲਿਆ ਮੇਲਾ।
ਠੀਕ ਠਾਕ, ਵਧੀਆ।
ਮੈਚ ਸਮਾਪਤ ਤੇ ਲੰਮੇ ਨੇ ਮੇਲਾ ਲੁੱਟ ਲਿਆ। ਵਾਹ ਲੰਮਿਆ, ਫੜਿਆ ਵੀ ਚੋਟੀ ਦਾ, ਫੜਿਆ ਵੀ ਚੋਟੀ ਦਾ, ਜਿਹਨੇ ਕੱਛੇ ਨੂੰ ਮਿੱਟੀ ਨਹੀਂ ਲੱਗਣ ਦਿੱਤੀ। ਇਹ ਆ ਲੰਮਾ ਠੱਠੇ ਵਾਲਾ, ਜਿਹਦਾ ਵਾਕਈ ਮੈਚ ਵਧੀਆ ਲੱਗਾ, ਜਾਂਦੇ ਜਾਂਦੇ ਤਾੜੀਆਂ ਮਾਰ ਦਿਓ ਕਰਾਂ ਜ਼ੋਰ ਨਹੀਂ। ਮੈਚ ਸਮਾਪਤ ਦਾ ਦੱਸਿਓ ਕਿੰਨੇ ਕਿੰਨੇ ਅੰਕ ਹੈ, ਅੰਕਾਂ ਦਾ ਕੀ ਵੇਰਵਾ ਦੱਸੀਏ। ਬਾਬਾ ਅਮਰ ਸਿੰਘ ਜੀ ਕਬੱਡੀ ਕਲੱਬ ਘਰਿਆਲੇ ਦੇ ਪੁਆਇੰਟ 24, ਮਾਝਾ ਖਾਲਸਾ ਘਰਿਆਲਾ ਕਲਸੀ ਦੇ ਪੁਆਇੰਟ ਆ 30.5। ਅੱਜ ਦਾ ਮੈਚ ਮਾਝਾ ਖਾਲਸਾ ਘਰਿਆਲਾ ਟੀਮ ਜਿਹੜੀ ਜੇਤੂ ਰਹੀ ਹੈ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਨੂੰ ਰੌਣਕਾਂ ਬੀੜ ਬਾਬਾ ਬੁੱਢਾ ਸਾਹਿਬ ਦੀ ਪਵਿੱਤਰ ਧਰਤੀ ਤੇ ਲੱਗਣੀਆਂ। ਕਬੱਡੀ ਦਾ ਵੱਡਾ ਸ਼ੋਅ ਮੈਚ ਹੋਵੇਗਾ। ਇੱਕ ਸਾਈਡ ਤੇ ਮਾਝਾ ਖਾਲਸਾ ਘਰਿਆਲਾ ਤੇ ਦੂਜੀ ਸਾਈਡ ਤੇ ਟੀਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਵੇਗੀ। ਸਾਡੇ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਦੇ ਮੈਨੇਜਰ ਸਰਬਦਿਆਲ ਸਿੰਘ ਜੀ ਘਰਿਆਲਾ ਵੱਡੇ ਸੱਦੇ ਦਿੰਦੇ ਆ ਕਿ ਕੱਲ੍ਹ ਨੂੰ ਹੁੰਮ ਹੁਮਾ ਕੇ ਬੀੜ ਬਾਬਾ ਬੁੱਢਾ ਸਾਹਿਬ ਦੀ ਪਵਿੱਤਰ ਧਰਤੀ ਤੇ ਪਹੁੰਚੋ। ਆਪ ਸਭ ਨੂੰ ਉੱਥੇ ਖੁੱਲ੍ਹੇ ਸੱਦੇ ਆ। ਉਸ ਤੋਂ ਬਾਅਦ ਰਾਤ ਨੂੰ ਫਰੰਦੀਪੁਰ ਦੀਆਂ ਬੈਂਕਾਂ ਦੇ ਕਬੱਡੀ ਕੱਪ ਹੋਵੇਗਾ। 8 ਤਰੀਕ ਦਿਆਲਪੁਰ ਬੀੜ ਬਾਬਾ ਬੁੱਢਾ ਸਾਹਿਬ ਜੀ ਦਾ ਜੋੜ ਮੇਲਾ ਹੈ। ਆਪ ਸਭ ਨੂੰ ਉੱਥੇ ਵੀ ਖੁੱਲ੍ਹੇ ਸੱਦੇ ਆ। 10 ਤੇ 11 ਤਰੀਕ ਲਾਖਣੇ ਪਿੰਡ ਦਾ ਹਰਚੰਦ ਸੱਦੇ ਦਿੰਦਾ ਹੈ। ਆਪ ਸਭ ਨੂੰ ਉੱਥੇ ਵੀ ਖੁੱਲ੍ਹੇ ਸੱਦੇ ਹੈ। ਉੱਥੇ ਵੀ ਕਬੱਡੀ ਦਾ ਬਹੁਤ ਤਗੜਾ ਮਹਾਂਕੁੰਭ ਹੋਣਾ ਹੈ। ਤੇ 22 ਤੇ 23 ਤਰੀਕ ਠੱਠੀ ਜੈਮਲ ਸਿੰਘ ਦੇ ਰੌਣਕਾਂ ਲੱਗਣੀਆਂ। ਆਪ ਸਭ ਨੂੰ ਉੱਥੇ ਵੀ ਖੁੱਲ੍ਹੇ ਸੱਦੇ ਹੈ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।